Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ bhagwant mann ਨੇ ਆਪ ਉਮੀਦਵਾਰਾਂ ਦੀ ਦੂਜੀ ਲਿਸਟ ਬਾਰੇ ਕਰਤਾ ਵੱਡਾ ਐਲਾਨ। ਬਠਿੰਡਾ ਸੀਟ ਜਿੱਤਣ ਲਈ ਵਿਧਾਇਕਾਂ ਅਤੇ ਮੰਤਰੀ ਨਾਲ ਕੀਤੀ ਮੀਟਿੰਗ। ਪੂਰੇ ਪੰਜਾਬ ਦੇ ਅਧਿਆਪਕਾਂ ਦੀ ਭਰਤੀ ਬਾਰੇ ਹਾਈ ਕੋਰਟ ਤੋਂ ਆਈ ਵੱਡੀ ਖਬਰ, ਹਾਈ ਕੋਰਟ ਨੇ ਲਿਆ ਨਵਾਂ ਫੈਸਲਾ। ਨਿੱਕੇ ਸਿੱਧੂ ਦੇ ਜਨਮ ਤੇ ਕੇਂਦਰ ਦੇ ਨੋਟਿਸ ਮਗਰੋਂ bhagwant mann ਦੀ ਵੱਡੀ ਕਾਰਵਾਈ, ਵੱਡਾ ਐਕਸ਼ਨ ਲੈਂਦਿਆਂ ਸਿਹਤ ਸਕੱਤਰ ਨੂੰ ਨੋਟਿਸ ਕੀਤਾ ਜਾਰੀ। ਪੰਜਾਬ ਦੇ ਸਕੂਲਾਂ 'ਚ ਨਵੇਂ ਸੈਸ਼ਨ ਦੀ ਤਿਆਰੀ, ਇੱਕ ਅਪ੍ਰੈਲ ਤੋਂ ਬਦਲੇਗਾ ਸਕੂਲਾਂ ਦਾ ਸਮਾਂ। ਲੋਕ ਸਭਾ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਦੀ ਵੱਡੀ ਕਾਰਵਾਈ, ਲਿਆ ਅਹਿਮ ਫੈਸਲਾ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਤੇਜ਼ ਹਵਾਵਾਂ ਮਗਰੋਂ ਬਦਲਿਆ ਮੌਸਮ, ਆਈਐਮਡੀ ਵੱਲੋਂ ਮੀਂਹ ਦਾ ਅਲਰਟ ਜਾਰੀ। ਸਿੱਧੂ ਮੂਸੇਵਾਲਾ ਪਰਿਵਾਰ ਤੋਂ ਆਈਵੀਐਫ ਰਿਪੋਰਟ ਮੰਗਣ ਤੇ ਭੜਕੇ ਕੁਲਦੀਪ ਸਿੰਘ ਧਾਲੀਵਾਲ, ਕਹੀਆਂ ਵੱਡੀਆਂ ਗੱਲਾਂ। ਪੰਜਾਬ ਦੇ ਸਿੱਖਿਆ ਵਿਭਾਗ ਦਾ ਵੱਡਾ ਐਕਸ਼ਨ, ਬਰਨਾਲਾ 'ਚ ਛੱਬੀ ਨਿੱਜੀ ਸਕੂਲਾਂ ਦੀ ਮਾਨਤਾ ਕੀਤੀ ਰੱਦ। ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਲਈ ਬਾਕੀ ਰਹਿੰਦੇ ਪੰਜ ਉਮੀਦਵਾਰਾਂ ਦਾ ਐਲਾਨ ਅਗਲੇ ਪੰਜ ਦਿਨਾਂ ਵਿੱਚ ਕਰ ਦਿੱਤਾ ਜਾਵੇਗਾ। ਇਸ ਦੀ ਜਾਣਕਾਰੀ ਮੁੱਖ ਮੰਤਰੀ bhagwant mann ਨੇ ਸਾਂਝੀ ਕੀਤੀ ਹੈ। ਮੁੱਖ ਮੰਤਰੀ bhagwant mann ਨੇ ਟਵੀਟ ਕਰਦਿਆਂ ਕਿਹਾ ਕਿ ਅਗਲੇ ਪੰਜ ਦਿਨਾਂ ਵਿੱਚ ਆਮ ਆਦਮੀ ਪਾਰਟੀ ਵੱਲੋਂ ਬਾਕੀ ਰਹਿੰਦੀਆਂ ਪੰਜ ਲੋਕ ਸਭਾ ਟਿਕਟਾਂ ਦੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਜਾਵੇਗਾ ਅਤੇ ਆਮ ਆਦਮੀ ਪਾਰਟੀ ਵੱਲੋਂ ਪਹਿਲਾਂ ਹੀ ਅੱਠ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann ਵੱਲੋਂ ਬਠਿੰਡਾ ਵਿਖੇ ਵਿਧਾਇਕਾਂ ਤੇ ਪਾਰਟੀ ਦੇ ਅਹੁਦੇਦਾਰਾਂ ਨਾਲ ਮੀਟਿੰਗ ਕੀਤੀ ਗਈ। ਇਸ ਦੀ ਜਾਣਕਾਰੀ ਮੁੱਖ ਮੰਤਰੀ bhagwant mann ਨੇ ਪੋਸਟ ਪਾ ਕੇ ਸਾਂਝੀ ਕੀਤੀ ਹੈ। ਉਹਨਾਂ ਨੇ ਲਿਖਿਆ ਕਿ ਬਠਿੰਡਾ ਵਿਖੇ ਵਿਧਾਇਕਾਂ ਤੇ ਪਾਰਟੀ ਅਹੁਦੇਦਾਰਾਂ ਨਾਲ ਮੀਟਿੰਗ ਕੀਤੀ ਤੇ ਬਠਿੰਡਾ ਲੋਕ ਸਭਾ ਹਲਕੇ ਲਈ ਰਣਨੀਤੀ ਨੂੰ ਲੈ ਕੇ ਵਿਸਤਾਰ ਚਰਚਾ ਕੀਤੀ। ਮੀਟਿੰਗ ਦੌਰਾਨ ਸਾਡੇ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਵੀ ਨਾਲ ਮੌਜੂਦ ਰਹੇ ਤੇ ਸਾਰਿਆਂ ਨੇ ਇਹ ਸੀਟ ਜਿੱਤਣ ਦੀ ਹਾਮੀ ਭਰੀ। ਜੇ ਬਠਿੰਡਾ ਸੀਟ ਦੀ ਗੱਲ ਕੀਤੀ ਜਾਵੇ ਤਾਂ ਇਸ ਸੀਟ ਤੇ ਜ਼ਿਆਦਾਤਰ ਅਕਾਲੀ ਦਲ ਦਾ ਕਬਜ਼ਾ ਰਿਹਾ ਹੈ। ਇਸ ਸੀਟ ਤੋਂ ਤਿੰਨ ਵਾਰ ਹਰਸਿਮਰਤ ਕੌਰ ਬਾਦਲ ਮੈਂਬਰ ਬਣ ਚੁੱਕੇ ਹਨ। ਜੇਕਰ ਇਸ ਸੀਟ ਤੋਂ ਅਕਾਲੀ ਦਲ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਟਿਕਟ ਦਿੰਦਾ ਹੈ ਤਾਂ ਉਹਨਾਂ ਦਾ ਸਿੱਧਾ ਮੁਕਾਬਲਾ ਗੁਰਮੀਤ ਸਿੰਘ ਖੁੱਡੀਆਂ ਨਾਲ ਹੋਵੇਗਾ। ਫਿਲਹਾਲ ਅਕਾਲੀ ਦਲ ਵੱਲੋਂ ਹਰਸਿਮਰਤ ਬਾਦਲ ਤੋਂ ਇਲਾਵਾ ਸਿਕੰਦਰ ਸਿੰਘ ਮਲੂਕਾ, ਬਲਵਿੰਦਰ ਸਿੰਘ ਭੁੰਦੜ ਤੇ ਜਨਮੇਜਾ ਸਿੰਘ ਸੇਖੋਂ ਸੰਭਾਵੀ ਉਮੀਦਵਾਰ ਹੋ ਸਕਦੇ ਹਨ। ਦਿੱਲੀ ਸ਼ਰਾਬ ਘੁਟਾਲੇ ਮਾਮਲੇ ਵਿੱਚ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਟੀਮ ਨੇ ਅਰਵਿੰਦ ਕੇਜਰੀਵਾਲ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਹੈ। ਈਡੀ ਦੀ ਟੀਮ ਅਰਵਿੰਦ ਕੇਜਰੀਵਾਲ ਦੇ ਘਰ ਦੀ ਤਲਾਸ਼ੀ ਵੀ ਲੈ ਰਹੀ ਸੀ। ਈਡੀ ਦੇ ਸੱਤ ਤੋਂ ਅੱਠ ਅਧਿਕਾਰੀਆਂ ਦੀ ਟੀਮ ਸੀਐਮ ਹਾਊਸ ਦੇ ਅੰਦਰ ਮੌਜੂਦ ਸਨ। ਇਸ ਟੀਮ ਵਿੱਚ ਵਧੀਕ ਡਾਇਰੈਕਟਰ ਪੱਧਰ ਦੇ ਅਧਿਕਾਰੀ ਵੀ ਸ਼ਾਮਿਲ ਸਨ, ਜੋ ਸਮੁੱਚੀ ਜਾਂਚ ਪ੍ਰਕਿਰਿਆ ਦੀ ਅਗਵਾਈ ਕਰ ਰਹੇ ਹਨ। ਐਡੀਸ਼ਨਲ ਡਾਇਰੈਕਟਰ ਕਪਿਲ ਰਾਜ ਦੀ ਅਗਵਾਈ ਵਿੱਚ ਈਡੀ ਦੀ ਟੀਮ ਅਰਵਿੰਦ ਕੇਜਰੀਵਾਲ ਤੋਂ ਪੁੱਛਗਿੱਛ ਕਰ ਰਹੀ ਸੀ। ਈਡੀ ਦੀ ਟੀਮ ਨੂੰ ਕੇਜਰੀਵਾਲ ਦਾ ਫੋਨ ਜਮ੍ਹਾਂ ਕਰਵਾਉਣ ਲਈ ਕਿਹਾ ਗਿਆ ਸੀ, ਜਿਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਆਪਣਾ ਫੋਨ ਈਡੀ ਕੋਲ ਜਮ੍ਹਾਂ ਕਰਵਾ ਦਿੱਤਾ ਸੀ। ਈਡੀ ਕੇਜਰੀਵਾਲ ਤੋਂ ਘਰ 'ਚ ਡਿਜੀਟਲ ਗੈਜਟਸ ਬਾਰੇ ਵੀ ਪੁੱਛਗਿੱਛ ਕਰ ਰਹੀ ਸੀ ਅਤੇ ਉਹਨਾਂ ਤੋਂ ਪੁੱਛਿਆ ਗਿਆ ਕਿ ਉਹਨਾਂ ਕੋਲ ਕਿਹੜੇ ਡਿਜੀਟਲ ਗੈਜਟ ਹਨ।
ਅਤੇ ਉਹ ਕਿਹੜੇ ਗੈਜਟ ਦੀ ਵਰਤੋਂ ਕਰਦੇ ਹਨ। ਈਡੀ ਨੇ ਅਰਵਿੰਦ ਕੇਜਰੀਵਾਲ ਤੋਂ ਸ਼ਰਾਬ ਘੁਟਾਲੇ ਨਾਲ ਜੁੜੇ ਕਈ ਸਵਾਲ ਪੁੱਛੇ ਸਨ। ਕੇਜਰੀਵਾਲ ਦੇ ਘਰ ਹੋਈਆਂ ਮੀਟਿੰਗਾਂ ਨੂੰ ਲੈ ਕੇ ਕੇਜਰੀਵਾਲ ਤੋਂ ਸ਼ਰਾਬ ਨੀਤੀ ਸੰਬੰਧੀ ਸਵਾਲ ਵੀ ਪੁੱਛੇ ਗਏ ਹਨ। ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਭਰਤੀ ਮਾਮਲੇ 'ਚ ਸੁਣਵਾਈ ਹੋਈ। ਇਸ ਦੌਰਾਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਅਧਿਆਪਕਾਂ ਦੀ ਭਰਤੀ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਵੱਡੇ ਹੁਕਮ ਜਾਰੀ ਕੀਤੇ ਹਨ। ਉਹਨਾਂ ਨੇ ਕਿਹਾ ਕਿ ਅਧਿਆਪਕਾਂ ਨੇ ਜੇਕਰ ਕਿਸੇ ਹੋਰ ਸੂਬੇ ਵਿੱਚ ਸਿੱਖਿਆ ਸੰਬੰਧੀ ਸੇਵਾ ਨਿਭਾਈ ਹੈ ਤਾਂ ਉਸ ਨੂੰ ਵੀ ਸ਼ਾਮਿਲ ਕੀਤਾ ਜਾਵੇ। ਹਾਈ ਕੋਰਟ ਦੇ ਹੁਕਮਾਂ ਮੁਤਾਬਿਕ ਹੁਣ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਦੀ ਭਰਤੀ ਤੇ ਅਰਜ਼ੀ ਦਿੰਦੇ ਸਮੇਂ ਹੋਰ ਸੂਬਿਆਂ ਵਿੱਚ ਦਿੱਤੀ ਗਈ ਸੇਵਾ ਦੇ ਤਜਰਬੇ ਨੂੰ ਵੀ ਸ਼ਾਮਿਲ ਕਰਨਾ ਹੋਵੇਗਾ। ਦੋ ਹਜ਼ਾਰ ਉੱਨੀ ਵਿੱਚ ਪੰਜਾਬ ਸਰਕਾਰ ਨੇ ਸਰਕਾਰੀ ਸਕੂਲਾਂ ਵਿੱਚ ਪੰਦਰਾਂ ਸੌ ਅਠਵੰਜਾ ਹੈੱਡ ਟੀਚਰ ਅਤੇ ਤਿੰਨ ਸੌ ਪਚੱਤਰ ਸੈਂਟਰ ਹੈੱਡ ਟੀਚਰਾਂ ਦੀਆਂ ਅਸਾਮੀਆਂ ਲਈ ਅਰਜ਼ੀਆਂ ਮੰਗੀਆਂ ਸਨ, ਜਿਨ੍ਹਾਂ ਵਿੱਚ ਇਹ ਸ਼ਰਤ ਰੱਖੀ ਗਈ ਸੀ ਕਿ ਉਹਨਾਂ ਕੋਲ ਪੰਜਾਬ ਦੇ ਕਿਸੇ ਵੀ ਸਕੂਲ ਵਿੱਚ ਚਾਰ ਸਾਲ ਦਾ ਤਜਰਬਾ ਹੋਣਾ ਚਾਹੀਦਾ ਹੈ। ਇਸ ਸ਼ਰਤ ਨੂੰ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ ਗਈ ਸੀ ਅਤੇ ਦੂਜੇ ਰਾਜਾਂ ਦੇ ਸਕੂਲਾਂ ਵਿੱਚ ਦਿੱਤੀ ਜਾਂਦੀ ਸੇਵਾ ਦੇ ਤਜਰਬੇ ਨੂੰ ਸ਼ਾਮਿਲ ਕਰਨ ਦੀ ਮੰਗ ਕੀਤੀ ਗਈ ਸੀ। ਇਸ ਮੰਗ ਨੂੰ ਜਾਇਜ਼ ਠਹਿਰਾਉਂਦਿਆਂ ਹੁਣ ਹਾਈ ਕੋਰਟ ਨੇ ਕਿਹਾ ਕਿ ਦੂਜੇ ਸੂਬਿਆਂ ਦੇ ਸਕੂਲਾਂ ਵਿੱਚ ਦਿੱਤੀ ਜਾਣ ਵਾਲੀ ਸੇਵਾ ਨੂੰ ਇਸ ਵਿੱਚ ਸ਼ਾਮਿਲ ਕੀਤਾ ਜਾਵੇ, ਸਰਕਾਰ ਇਸ ਨੂੰ ਰੋਕ ਨਹੀਂ ਸਕਦੀ। ਹਾਈ ਕੋਰਟ ਦੇ ਇਸ ਫੈਸਲੇ ਦਾ ਅਸਰ ਹੋਰ ਸੇਵਾਵਾਂ ਤੇ ਵੀ ਦੇਖਿਆ ਜਾ ਸਕਦਾ ਹੈ। ਮਰਹੂਮ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਸਿੱਧੂ ਉਰਫ ਸਿੱਧੂ ਮੂਸੇਵਾਲੇ ਦੇ ਮਾਪਿਆਂ ਘਰ ਪੁੱਤਰ ਦਾ ਜਨਮ ਹੋਇਆ ਹੈ। ਮਰਹੂਮ ਗਾਇਕ ਦੀ ਮਾਤਾ ਚਰਨ ਕੌਰ ਨੇ ਅਠਵੰਜਾ ਸਾਲ ਦੀ ਉਮਰ ਵਿੱਚ ਆਈ ਵੀ ਐਫ ਰਾਹੀਂ ਬੱਚੇ ਨੂੰ ਜਨਮ ਦਿੱਤਾ ਹੈ। ਇਸ ਵਿਚਾਲੇ ਕੇਂਦਰ ਸਰਕਾਰ ਨੇ ਇੱਕ ਨੋਟਿਸ ਜਾਰੀ ਕਰਕੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਸੀ। ਇਸ ਚਿੱਠੀ ਰਾਹੀਂ ਉਹਨਾਂ ਨੇ ਕਿਹਾ ਕਿ ਸੰਬੰਧਿਤ ਵਿਭਾਗ ਇਸ ਮਾਮਲੇ ਦੀ ਜਾਂਚ ਕਰਕੇ ਅਤੇ ਇਸ ਮਾਮਲੇ 'ਚ ਕੀ ਐਕਸ਼ਨ ਲਿਆ ਹੈ, ਉਸ ਦੀ ਰਿਪੋਰਟ ਕੇਂਦਰ ਸਰਕਾਰ ਦੇ ਪਰਿਵਾਰ ਭਲਾਈ ਵਿਭਾਗ ਨੂੰ ਭੇਜੇ। ਇਸ ਮਾਮਲੇ 'ਚ ਇਸ ਮਾਮਲੇ 'ਚ ਹੁਣ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਸਖਤ ਐਕਸ਼ਨ ਲਿਆ ਹੈ। ਉਹਨਾਂ ਨੇ ਸਿਹਤ ਸਕੱਤਰ ਅਜੋਏ ਸ਼ਰਮਾ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ। ਇਸ ਨੋਟਿਸ ਰਾਹੀਂ ਸਿਹਤ ਸਕੱਤਰ ਨੂੰ ਪੁੱਛਿਆ ਗਿਆ ਹੈ ਕਿ ਮੁੱਖ ਮੰਤਰੀ ਦੇ ਧਿਆਨ ਵਿੱਚ ਮਾਮਲਾ ਲਿਆਂਦੇ ਬਗੈਰ ਸਿੱਧੂ ਦੇ ਮਾਪਿਆਂ ਤੋਂ ਜਾਣਕਾਰੀ ਕਿਉਂ ਮੰਗੀ ਗਈ। ਉਹਨਾਂ ਤੋਂ ਪੁੱਛਿਆ ਗਿਆ ਹੈ ਕਿ ਇਹ ਚੀਜ਼ ਪੰਜਾਬ ਸਰਕਾਰ ਦੇ ਧਿਆਨ ਵਿੱਚ ਕਿਉਂ ਨਹੀਂ ਲਿਆਂਦੀ ਗਈ ਕਿ ਚਰਨ ਕੌਰ ਅਤੇ ਬਲਕੌਰ ਸਿੰਘ ਤੋਂ ਅਜਿਹੀ ਜਾਣਕਾਰੀ ਮੰਗੀ ਗਈ ਹੈ। ਪੰਜਾਬ ਸਰਕਾਰ ਵੱਲੋਂ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ। ਪੰਜਾਬ ਦੇ ਸਕੂਲਾਂ ਵਿੱਚ ਅਪ੍ਰੈਲ ਤੋਂ ਸ਼ੁਰੂ ਹੋ ਰਹੇ ਸੈਸ਼ਨ ਲਈ ਸਿੱਖਿਆ ਵਿਭਾਗ ਨੇ ਇਸ ਵਾਰ ਵੱਡੇ ਪੱਧਰ ਤੇ ਤਿਆਰੀ ਸ਼ੁਰੂ ਕੀਤੀ ਹੈ। ਸਕੂਲਾਂ ਵਿੱਚ ਬੱਚਿਆਂ ਦੀ ਪੜ੍ਹਾਈ ਸਕੂਲਾਂ ਵਿੱਚ ਬੱਚਿਆਂ ਦੀ ਪੜ੍ਹਾਈ ਪ੍ਰਭਾਵਿਤ ਨਾ ਹੋਵੇ, ਇਸ ਦੇ ਲਈ ਸਾਰੇ ਸਕੂਲਾਂ ਵਿੱਚ ਕਿਤਾਬਾਂ ਪਹੁੰਚਾਉਣ ਦਾ ਕੰਮ ਆਖਰੀ ਪੜਾਅ ਤੇ ਪਹੁੰਚ ਗਿਆ ਹੈ। ਉੱਥੇ ਹੀ ਅਠਾਈ ਮਾਰਚ ਨੂੰ ਸੂਬੇ ਦੇ ਉੱਨੀ ਹਜ਼ਾਰ ਸਕੂਲਾਂ ਵਿੱਚ ਮੈਗਾ ਪੀਟੀਐਮ ਹੋਵੇਗੀ, ਜਦਕਿ ਸੂਬੇ ਵਿੱਚ ਇੱਕ ਅਪ੍ਰੈਲ ਤੋਂ ਸਕੂਲਾਂ ਦਾ ਸਮਾਂ ਬਦਲ ਜਾਵੇਗਾ। ਲੋਕ ਸਭਾ ਚੋਣਾਂ ਲਈ ਪੰਜਾਬ 'ਚ ਆਪਣੇ ਉਮੀਦਵਾਰਾਂ ਦੀ ਚੋਣ ਕਰਨ ਸਮੇਂ ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰ ਇੱਕ ਪਰਿਵਾਰ ਇੱਕ ਟਿਕਟ ਦੇ ਨਿਯਮ ਦੀ ਪਾਲਣਾ ਕਰੇਗਾ। ਇਸ ਦਾ ਮਤਲਬ ਹੈ ਕਿ ਬਾਦਲ ਪਰਿਵਾਰ ਵਿੱਚੋਂ ਕੋਈ ਇੱਕ ਹੀ ਵਿਅਕਤੀ ਚੋਣ ਲੜੇਗਾ। ਇਸ ਸਮੇਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਤੋਂ, ਜਦਕਿ ਉਹਨਾਂ ਦੀ ਪਤਨੀ ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ ਲੋਕ ਸਭਾ ਮੈਂਬਰ ਹਨ। ਸੂਤਰਾਂ ਦਾ ਕਹਿਣਾ ਹੈ ਕਿ ਬਾਦਲ ਪਰਿਵਾਰ ਵੱਲੋਂ ਸਿਰਫ ਹਰਸਿਮਰਤ ਕੌਰ ਬਾਦਲ ਹੀ ਚੋਣ ਲੜਨਗੇ। ਉਹ ਆਪਣੀ ਮੌਜੂਦਾ ਸੀਟ ਬਠਿੰਡਾ ਤੋਂ ਹੀ ਚੋਣ ਮੈਦਾਨ ਵਿੱਚ ਨਿਤਰਨਗੇ। ਪਹਿਲਾਂ ਚਰਚੇ ਸਨ ਕਿ ਉਹ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚੋਣ ਲੜ ਸਕਦੇ ਹਨ, ਪਰ ਸੂਤਰਾਂ ਨੇ ਇਸ ਚਰਚਾ ਨੂੰ ਪੂਰੀ ਤਰ੍ਹਾਂ ਖਾਰਜ ਕਰ ਦਿੱਤਾ ਹੈ। ਕੱਲ੍ਹ ਰਾਤ ਤੋਂ ਤੇਜ਼ ਹਵਾਵਾਂ ਚੱਲਣ ਕਾਰਨ ਮੌਸਮ ਦਾ ਮਿਜਾਜ਼ ਮੁੜ ਬਦਲ ਗਿਆ ਹੈ। ਮੌਸਮ ਵਿਭਾਗ ਅਨੁਸਾਰ ਦੋ ਪੱਛਮੀ ਗੜਬੜੀਆਂ ਇੱਕੋ ਸਮੇਂ ਸਰਗਰਮ ਹਨ, ਜੋ ਕਮਜ਼ੋਰ ਹਨ, ਜਿਸ ਕਾਰਨ ਹੋਲੀ ਦੌਰਾਨ ਕਈ ਥਾਵਾਂ ਤੇ ਬੱਦਲ ਛਾਏ ਰਹਿਣਗੇ ਅਤੇ ਬੂੰਦਾਬਾਂਦੀ ਵੀ ਹੋ ਸਕਦੀ ਹੈ। ਇਸ ਦੇ ਨਾਲ ਹੀ ਸੂਬੇ ਵਿੱਚ ਘੱਟੋ ਘੱਟ ਪਾਰਾ ਦਸ ਤੋਂ ਪੰਦਰਾਂ ਡਿਗਰੀ ਤੱਕ ਦਰਜ ਕੀਤਾ ਗਿਆ ਹੈ। ਦਰਅਸਲ ਮੌਸਮ ਵਿਭਾਗ ਵੱਲੋਂ ਹੋਲੀ ਤੋਂ ਪਹਿਲਾਂ ਉੱਤਰੀ ਭਾਰਤ ਦੇ ਕਈ ਸੂਬਿਆਂ ਵਿੱਚ ਹਨੇਰੀ ਤੇ ਗੜੇਮਾਰੀ ਦੀ ਭਵਿੱਖਬਾਣੀ ਕੀਤੀ ਗਈ ਹੈ। ਦੱਸ ਦਈਏ ਕਿ ਪੰਜਾਬ ਵਿੱਚ ਹੁਣ ਗਰਮੀ ਨੇ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਹਨ, ਕਿਉਂਕਿ ਪਿਛਲੇ ਇੱਕ ਹਫ਼ਤੇ ਤੋਂ ਦਿਨ ਦਾ ਤਾਪਮਾਨ ਇੱਕ ਡਿਗਰੀ ਦੇ ਵਾਧੇ ਨਾਲ ਬੱਤੀ ਡਿਗਰੀ ਤੱਕ ਪਹੁੰਚ ਗਿਆ ਹੈ ਅਤੇ ਹੁਣ ਮੌਸਮ ਵਿਭਾਗ ਮੁਤਾਬਿਕ ਪੱਛਮੀ ਗੜਬੜੀਆਂ ਦੇ ਸਰਗਰਮ ਹੋਣ ਨਾਲ ਪੰਜਾਬ ਵਿੱਚ ਦੋ ਦਿਨਾਂ ਤੱਕ ਮੀਂਹ ਪੈਣ ਦੀ ਸੰਭਾਵਨਾ ਹੈ। ਕਈ ਜ਼ਿਲ੍ਹਿਆਂ ਵਿੱਚ ਤੇਜ਼ ਹਵਾਵਾਂ ਵਿਚਾਲੇ ਹਲਕੀ ਤੋਂ ਆਮ ਬਾਰਿਸ਼ ਦੀ ਸੰਭਾਵਨਾ ਜ਼ਾਹਰ ਕੀਤੀ ਗਈ ਹੈ। ਇਸ ਨੂੰ ਲੈ ਕੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਪਰਿਵਾਰ ਤੋਂ ਕੇਂਦਰ ਵੱਲੋਂ ਆਈਵੀਐਫ ਰਿਪੋਰਟ ਮੰਗਣ ਨੂੰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਬਹੁਤ ਮਾੜਾ ਦੱਸਿਆ ਹੈ। ਉਹਨਾਂ ਕਿਹਾ ਕਿ ਮੂਸੇਵਾਲਾ ਦੇ ਪਰਿਵਾਰ ਤੋਂ ਰਿਪੋਰਟ ਮੰਗ ਕੇ ਕੇਂਦਰ ਨੇ ਬਹੁਤ ਘਟੀਆ ਪੱਧਰ ਦੀ ਕਾਰਵਾਈ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਨੂੰ ਨੋਟਿਸ ਭੇਜਣਾ ਬੇਹੱਦ ਗਲਤ ਹੈ। ਪੰਜਾਬ ਦੇ ਸਿੱਖਿਆ ਵਿਭਾਗ ਵੱਲੋਂ ਬਰਨਾਲਾ ਜ਼ਿਲ੍ਹੇ ਦੇ ਨਿੱਜੀ ਸਕੂਲਾਂ ਖਿਲਾਫ ਵੱਡਾ ਐਕਸ਼ਨ ਲਿਆ ਗਿਆ ਹੈ। ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਬਰਨਾਲਾ ਵੱਲੋਂ ਜਾਰੀ ਕੀਤੇ ਗਏ ਹੁਕਮਾਂ ਤੇ ਜ਼ਿਲ੍ਹਾ ਬਰਨਾਲਾ ਅੰਦਰ ਛੱਬੀ ਨਿੱਜੀ ਸਕੂਲਾਂ ਦੀ ਮਾਨਤਾ ਰੱਦ ਕੀਤੀ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਇਹਨਾਂ ਸਕੂਲਾਂ ਵਿਰੁੱਧ ਸਾਲ ਦੋ ਹਜ਼ਾਰ ਤੇਈ ਚੌਵੀ ਦੇ ਬਿਲਡਿੰਗ ਸੇਫਟੀ, ਫਾਇਰ ਸੇਫਟੀ ਤੇ ਪਾਣੀ ਦੀ ਰਿਪੋਰਟ ਪੇਸ਼ ਨਾ ਕਰਨ ਦੇ ਚੱਲਦਿਆਂ ਕਾਰਵਾਈ ਕੀਤੀ ਗਈ ਹੈ। ਜਾਣਕਾਰੀ ਅਨੁਸਾਰ ਸਕੂਲਾਂ ਨੂੰ ਇਹ ਸਰਟੀਫਿਕੇਟ ਚੌਵੀ ਫਰਵਰੀ ਤੱਕ ਜਮ੍ਹਾਂ ਕਰਵਾਉਣ ਦੀ ਹਦਾਇਤ ਕੀਤੀ ਗਈ ਸੀ, ਪਰ ਸਕੂਲਾਂ ਵੱਲੋਂ ਇਹ ਸਰਟੀਫਿਕੇਟ ਜਮ੍ਹਾਂ ਨਹੀਂ ਕਰਵਾਏ ਗਏ ਸਨ, ਜਿਸ ਕਾਰਨ ਆਰਟੀਆਈ ਐਕਟ ਦੋ ਹਜ਼ਾਰ ਨੌ ਦੇ ਸੈਕਸ਼ਨ ਅਠਾਰਾਂ ਤਿੰਨ ਅਨੁਸਾਰ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਬਰਨਾਲਾ ਵੱਲੋਂ ਇਹਨਾਂ ਸਕੂਲਾਂ ਦੀ ਮਾਨਤਾ ਨੂੰ ਰੱਦ ਕਰਨ ਦਾ ਹੁਕਮ ਸੁਣਾਇਆ ਗਿਆ ਹੈ।
ਉਤਸ਼ਾਹ ਦੇਖਿਆ ਜੀ ਵਰਕਰਾਂ ਦੇ ਵਿੱਚ ਔਰ ਬਹੁਤ ਚੰਗਾ ਲੱਗਿਆ। ਬਾਈ ਪ੍ਰਿਤਪਾਲ ਹੋਣਾ ਨੇ ਬਹੁਤ ਮਿਹਨਤ ਕੀਤੀ ਹੋਈ ਹੈ ਇੱਥੇ, ਬਾਕੀ ਵੀ ਸਾਰੇ ਜਿੰਨੇ ਵਰਕਰ ਨੇ, ਅਹੁਦੇਦਾਰ ਨੇ, ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ, ਬੜਾ ਚੰਗਾ।
ਪਹਿਲਾ ਕੰਮ ਕੀ ਰਹੂਗਾ ਫਰੀਦਕੋਟ ਜੇ ਸੀਟ ਮਿਲ ਜਾਂਦੀ?
ਦੇਖੋ, ਮੇਰਾ ਆਪਣਾ ਜੇ ਮੈਂ ਕਹਾਂ ਤਾਂ ਮੈਨੂੰ ਮੈਨੂੰ ਐਨਵਾਇਰਮੈਂਟ ਨਾਲ ਬਹੁਤ ਪਿਆਰ ਹੈ। ਮੈਂ ਵਾਤਾਵਰਨ ਤੇ ਕੰਮ ਕਰਨਾ ਚਾਹੂੰਗਾ ਸਭ ਤੋਂ।
ਕਮੀ ਕੀ ਦੇਖੀ ਗਈ ਹੈ ਜੇ ਦੇਖਿਆ ਤਾਂ ਇੱਥੇ ਕੀ?
ਦਰਖਤ ਬਹੁਤ ਘੱਟ ਨੇ ਜੀ, ਬਹੁਤ ਜਿਹੜਾ ਆਲਾ ਦੁਆਲਾ ਮੈਨੂੰ ਇਹ ਵੀ ਵੱਧ ਤੋਂ ਵੱਧ ਦਰਖਤ ਲੱਗੇ ਹੋਣ ਤੇ ਮਤਲਬ ਪੂਰੀ ਕਨਸਟੀਚੁਐਂਸੀ ਦੇ ਵਿੱਚ ਹੈ ਨਾ ਵੀ ਸਾਡੀ ਕਨਸਟੀਚੁਐਂਸੀ ਸਭ ਤੋਂ ਵੱਖਰੀ ਦਿਸੇ।
ਇਸ ਤਰ੍ਹਾਂ ਚਿਹਰੇ ਹੁੰਦੇ ਆ ਦੇਖੇ ਨੇ, ਸੰਨੀ ਦਿਓਲ ਜਿਸ ਤਰ੍ਹਾਂ ਪਿੱਛੇ ਪਿੱਛੇ ਦੇਖਦੇ ਨਹੀਂ ਮੁੜ ਤੇ ਭਾਵੇਂ ਗੁਆਚੇ ਹੋਏ ਹੁੰਦੇ ਆ, ਕਿਤੇ ਤੁਹਾਡਾ ਤਾਂ ਨਹੀਂ?
ਸਨੀ ਦਿਓਲ ਹੋਣੇ ਜੀ, ਉਹ ਤਾਂ ਬੰਬੇ ਵਾਲੇ ਨੇ, ਮੈਂ ਤਾਂ ਪੰਜਾਬ ਦਾ ਪੁੱਤ ਆ, ਮੇਰੇ ਇੱਥੇ ਨਾਨਕੇ, ਮੈਂ ਕਿੱਧਰ ਜਾਊਂਗਾ, ਮੈਂ ਤਾਂ ਇੱਥੇ ਹੀ ਰਹਿਣਾ। ਵੱਧ ਤੋਂ ਵੱਧ ਸ਼ੂਟਿੰਗ ਹੈ, ਸ਼ੂਟਿੰਗਾਂ ਜੇ ਉੱਥੇ ਦੀ ਜਗ੍ਹਾ ਮੈਂ ਇੱਥੇ ਕਰ ਲਿਆ ਕਰਨੀ ਹੈ।
ਜਿੱਤਣ ਤੋਂ ਬਾਅਦ ਬੜਾ ਰੁਝਾਨ ਵੱਧ ਜਾਂਦੇ ਆ ਜੋ ਮੇਰੀ ਕਿ ਸ਼ਿਕਵਾ ਕੋਈ
ਨਹੀਂ ਨਹੀਂ, ਕੋਈ ਐਸਾ ਗੱਲ ਨਹੀਂ, ਮੇਰੇ ਤਾਂ ਪਹਿਲਾਂ ਵੀ ਵਧੇ ਹੋਏ ਨੇ ਰੁਝਾਨ, ਤਾਂ ਹੀ ਤਾਂ ਮੈਂ ਆਇਆ ਇੱਧਰ ਉਹ ਰੁਝਾਨ ਛੱਡ ਕੇ।
ਤੁਸੀਂ ਕਿਹਾ ਵੀ ਟੋਪੀਆਂ ਦੇ ਬਦਲੇ ਤੇ ਮੈਨੂੰ ਵੋਟਾਂ ਦੇ ਰਹੇ ਹੋ, ਇਹ ਕਿਸ ਤਰ੍ਹਾਂ ਦੀ ਕੰਮ ਤੁਸੀਂ?
ਇਹ ਦੇਖੋ ਜੀ, ਇਹ ਵੀ ਮੈਂ ਉਹੀ ਕਿਹਾ ਵੀ ਮੈਂ ਇੱਥੋਂ ਦਾ ਦੋਹਤਾ ਹਾਂ ਇਸ ਕਨਸਟੀਚੁਐਂਸੀ ਦਾ, ਕਿ ਇਹ ਪਿਆਰ ਹੁੰਦਾ ਹੈ, ਜਿਵੇਂ ਨਾਨੀਆਂ ਦਾ ਨਾਨੀਆਂ ਪਿਆਰ ਦਿੰਦੀਆਂ ਸੀ, ਉਸ ਹਿਸਾਬ ਨਾਲ।
ਇੱਕ ਉਮੀਦ ਕਿੰਨੀ ਕੁ ਜਤਾਈ ਜਾ ਰਹੀ ਹੈ ਜੀ ਜਿਸ ਤਰ੍ਹਾਂ ਦੇਖ ਰਹੇ ਵੀ ਚੱਲੇ?
ਬਹੁਤ ਜ਼ਿਆਦਾ ਜੀ, ਕਿਉਂਕਿ ਜਿੰਨੇ ਵੀ ਚਾਹੇ ਪ੍ਰਤੀਨਿਧ ਨੇ ਸਾਰੇ, ਚਾਹੇ ਬਾਈ ਹੁਣੀ ਨੇ, ਜਿਵੇਂ ਇੱਥੇ ਦੇ ਇੰਚਾਰਜ ਨੇ, ਸਾਰਾ ਕੁਝ, ਉਹਨਾਂ ਦੀ ਬਹੁਤ ਮਿਹਨਤ ਹੈ ਤੇ ਉਹਨਾਂ ਦੇ ਉਤਸ਼ਾਹ ਤੋਂ ਹੀ ਪਤਾ ਲੱਗ ਜਾਂਦਾ ਵਰਕਰਾਂ ਦਾ।
ਇੱਕ ਵਾਅਦਿਆਂ ਨੂੰ ਲੈ ਕੇ ਤੁਸੀਂ ਗੱਲ ਕੀਤੀ, ਵਾਅਦੇ ਸ਼ੁਰੂ ਕਰਤੇ ਨੇ, ਪਰ ਖਤਮ ਕਦੋਂ ਹੋਣਗੇ ਜੋ ਪੂਰੇ ਹੋ ਜਾਣਗੇ?
ਹਾਂਜੀ,
ਆਮ ਆਦਮੀ ਪਾਰਟੀ ਦੇ ਵਾਅਦੇ ਖਤਮ ਕਦੋਂ ਹੋਣਗੇ ਜੋ ਪੂਰੇ ਹੋਣਗੇ? ਕਿੰਨਾ ਚਿਰ ਲੱਗ ਜਾਊਗਾ?
ਦੇਖੋ ਜੀ, ਤੁਸੀਂ ਪਹਿਲੀਆਂ ਸਰਕਾਰਾਂ ਦੇ ਦੇਖ ਲਓ ਕਿੰਨੇ ਕੁ ਵਾਅਦੇ ਪੂਰੇ ਕੀਤੇ ਨੇ। ਅਜੇ ਤਾਂ ਤਿੰਨ ਸਾਲ ਪਏ ਨੇ, ਅਜੇ ਤਾਂ ਦੋ ਸਾਲ ਹੀ ਹੋਏ ਨੇ, ਤਿੰਨ ਸਾਲਾਂ 'ਚ ਬਹੁਤ ਕਰ ਦੇਣਗੇ ਜੀ।
ਪਾਣੀਆਂ ਦੀ ਗੱਲ ਕਰਦੇ ਨੇ ਤੁਸੀਂ ਹਨਾ, ਸਾਰੀਆਂ ਸਰਕਾਰਾਂ ਕਹਿੰਦੀ ਕਿਸਾਨ ਫੈਸ਼ਨ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਤੇ ਉਹੀ ਗੱਲ ਹੈ ਜੀ ਵੀ ਉਹ ਤਾਂ ਕਹਿੰਦੀਆਂ ਸੀ, ਪਰ ਹੈ ਕੌਣ ਉਹ ਤੁਹਾਨੂੰ ਭਲੀ ਭਾਂਤ ਜਾਣ ਪਤਾ।
ਕੀ ਵਾਅਦਾ ਇੱਕ ਗਿੱਦੜਬਾਹਾ ਨਾਲ ਜਿਹੜਾ ਕਰਕੇ ਜਾਓ ਤੁਸੀਂ, ਜਿਹੜਾ ਸਾਡੇ ਪਹਿਲ ਦੇ ਤੇ ਗਿੱਦੜਬਾਹਾ ਵਾਸਤੇ ਵਾਅਦਾ ਕਰਕੇ ਜਾਓ ਜਿਹੜਾ ਪੂਰਾ ਕਰਨਾ?
ਹਾਂਜੀ, ਜਿਹੜਾ ਵੀ ਹੁਣ ਮੈਂ ਸਾਰੀਆਂ ਕਨਸਟੀਟਿਊਸ਼ਨਾਂ ਦੇ ਵਿੱਚ ਮੀਟਿੰਗਾਂ ਚੱਲ ਰਹੀਆਂ ਨੇ ਬਾਈ ਉਹਨਾਂ ਨਾਲ, ਜਿਹੜਾ ਪ੍ਰਾਇੋਰਟੀ ਤੇ ਹੋਊਗਾ ਉਹੀ ਕਰਾਂਗੇ।
ਕਿੰਨੇ ਕੁ ਕੇਸ ਹੋ ਗਏ?
ਸਰ ਤਕਰੀਬਨ ਪੰਦਰਾਂ ਵੀਹ ਹੋ ਗਏ ਜੀ।
ਪੰਦਰਾਂ ਵੀਹ ਇਸੇ ਸੜਕ ਤੇ ਹੀ ਤੁਹਾਡੇ ਏਰੀਏ 'ਚ ਹੀ, ਮਤਲਬ ਤੀਹ ਕਿਲੋਮੀਟਰ ਦਾ ਏਰੀਆ ਨਾ?
ਹਾਂਜੀ, ਸਾਡੇ ਏਰੀਏ 'ਚ ਸਰ ਬਾਈ ਕਿਲੋਮੀਟਰ ਸਾਡਾ।
ਹਾਂਜੀ ਹਾਂਜੀ ਸਰ, ਬਾਈ ਕਿਲੋਮੀਟਰ ਸਰ।
ਹਾਂਜੀ ਹਾਂਜੀ,
ਬਾਈ ਹੈ, ਬਾਈ ਹੈ। ਅੱਛਾ, ਤੇ ਪੰਦਰਾਂ ਵੀਹ ਤੁਸੀਂ
ਕਰ ਚੁੱਕੇ ਜੀ।
ਪੱਟੀਆਂ ਕਰਕੇ ਜ਼ਖਮੀਆਂ ਨੂੰ ਜਾਂ ਹਸਪਤਾਲ ਪਹੁੰਚਾਤਾ ਜਾਂ ਫਿਰ
ਹਾਂ, ਹਸਪਤਾਲ ਹੀ ਪਹੁੰਚ ਗਏ ਸਰ।
ਹਸਪਤਾਲ ਪਹੁੰਚਾਉਣੇ ਸਰ,
ਜਿਹੜੇ ਇਹਦੇ ਘੱਟ ਸੀਗਾ
ਹੂੰ
ਉਹਨਾਂ ਨੂੰ ਨਾਲ ਟਰੀਟਮੈਂਟ ਦੇ ਕੇ ਸਰ ਨਾਲ ਦੇ ਨਾਲ ਉੱਤੇ ਕਰ ਦਿੰਦੇ ਜੀ।
ਉਹਨਾਂ ਤੁਰਤ ਪੈਰੀ ਉਹ ਕਰਤਾ, ਜਿਹੜਾ ਜ਼ਿਆਦਾ ਸੀ ਉਹਨੂੰ ਹਸਪੀਟਲ ਟਰੀਟਮੈਂਟ ਕਰਾਤਾ ਜੀ।
ਅੱਜ ਜ਼ਿਆਦਾ ਸੀ ਫਿਰ।
ਹਾਂ, ਉਹਨਾਂ ਨੂੰ ਹਸਪੀਟਲ
ਹਾਂਜੀ
ਅੱਛਾ, ਜੇ ਕੋਈ ਹੁਣ ਜਿਵੇਂ ਗੱਡੀ ਖੜੀ ਹੋਵੇ, ਕੋਈ ਟਰੱਕ ਖਰਾਬ ਹੋਇਆ ਖੜਾ ਜਾਂ ਕੋਈ ਕੋਈ ਗੰਨੇ ਵਾਲੀ ਟਰਾਲੀ ਜਾਂ ਕੋਈ ਤੂੜੀ ਵਾਲੀ ਟਰਾਲੀ ਜਾਂ ਕੋਈ ਛੋਟਾ ਹਾਥੀ ਖਰਾਬ ਹੋਇਆ ਖੜਾ, ਫਿਰ ਉਹਨੂੰ ਸਾਈਡ ਤੇ ਕਰ ਦਿੰਦੇ।
ਹਾਂਜੀ ਹਾਂਜੀ, ਸਾਈਡ 'ਤੇ ਕਰਦੇ ਸਰ। ਜੇ ਉਹਨਾਂ ਦਾ ਕੋਈ ਹੈਗਾ ਮੈਂ ਨਾਲ ਉਹਨਾਂ ਦੀ ਹੈਲਪ ਕਰਦੇ ਆ ਜੀ।
ਹਾਂ,
ਹਾਂਜੀ, ਜਿਵੇਂ ਕਿ ਜਿਸ ਦਾ ਟਾਇਰ ਟੂਰ ਪੈਂਚਰ ਹੁੰਦਾ ਸਰ, ਨਾਲ ਹੈਲਪ ਕਰਾ ਕੇ ਟਾਇਰ ਟਾਇਰ ਚੇਂਜ ਕਰਾਈਦਾ ਉਹਦਾ ਜੀ, ਅਤੇ ਰੋਡ ਕਲੀਅਰ ਕਰਕੇ ਰੱਖਦੇ ਸਰ।
ਹੂੰ, ਅੱਛਾ, ਇਹਦੇ ਨਾਲ ਵੀ ਬਹੁਤ ਸਾਰੇ ਐਕਸੀਡੈਂਟ ਬਚਦੇ ਨੇ ਨਾ।
ਹਾਂਜੀ ਸਰ, ਹਾਂਜੀ
ਤੇ ਤੁਸੀਂ ਇੱਕ ਇੱਕ ਮਤਲਬ ਨਵੇਂ ਭਰਤੀ ਹੋਏ ਹੋ ਇਸ 'ਚ ਨਾ?
ਹਾਂਜੀ ਸਰ, ਨਵੇਂ।
ਹਾਂ, ਟ੍ਰੇਨਿੰਗ ਕਪੂਰਥਲੇ ਹੋਈ ਸੀ ਨਾ?
ਹਾਂਜੀ ਸਰ, ਕਪੂਰਥਲੇ।
ਵੈਰੀ ਗੁੱਡ, ਖੁਸ਼ ਹੋ ਕੰਮ ਤੋਂ?
ਹਾਂਜੀ
ਹਾਂਜੀ ਸਰ, ਬਹੁਤ ਖੁਸ਼ ਹਾਂ।
ਨਵੀਆਂ ਗੱਡੀਆਂ ਨੇ ਦੇਖੋ,
ਹਾਂਜੀ ਹਾਂਜੀ
ਹਾਂਜੀ ਸਰ।
ਬਹੁਤ ਸਭ ਤੋਂ ਬੈਸਟ ਗੱਡੀਆਂ ਨੇ, ਹੈਨਾ?
ਹਾਂਜੀ ਹਾਂਜੀ ਸਰ,
ਜੋ ਕਿੰਨੀਆਂ ਲੋਕਾਂ ਦੀਆਂ ਜਾਨਾਂ ਬਚ, ਕਿੰਨਾ ਤੁਸੀਂ ਪੁੰਨ ਖੱਟਦੇ ਹੋ।
ਬਿਲਕੁਲ ਸਰ।
ਪਰਮਾਤਮਾ ਵੱਲੋਂ ਹੀ ਡਿਊਟੀ ਲੱਗੀ ਹੈ ਕੋਈ ਕਿ ਜਾਨ ਬਚਾਉਣੀ?
ਇਹ ਸਰ ਤੁਹਾਡੇ ਤੁਹਾਡੇ ਬਦੌਲਤ ਹੋਇਆ ਸਰ ਕੰਮ ਜੀ ਇਹ। ਤੁਸੀਂ ਕੰਮ ਕਰਿਆ ਤਾਂ ਸਾਰੇ ਕੰਮ ਚੱਲ ਰਿਹਾ ਸਰ, ਨਹੀਂ ਤਾਂ ਕਾਹਨੂੰ ਸੀਗਾ ਸਰ।
ਨਹੀਂ ਚਲੋ, ਉਹ ਤਾਂ ਉਹੀ ਕਰਾਉਂਦਾ, ਕਰਨਾ ਕਰਾਉਣਾ ਤਾਂ ਉਹਨੇ ਹੁੰਦਾ, ਪਰ ਇਹ ਹੈ ਵੀ ਕਿਸੇ ਦੀ ਜਾਨ ਬਚਾ ਦੇਣਾ ਅੱਜ ਦੇ ਜ਼ਮਾਨੇ 'ਚ ਇਦੋਂ ਵੱਡਾ ਕੋਈ ਪੁੰਨ ਨਹੀਂ।
ਬਹੁਤ ਬੈਟਰ ਹੈ ਸਰ। ਬੋਲੋ ਨਹੀਂ ਸਰ।
ਬਾਈ ਕਿਲੋਮੀਟਰ ਤੇ ਤੁਹਾਡਾ ਰੇਡੀਅਸ।
ਹਾਂਜੀ,
ਆਰੀ ਦਾ ਬਲੇਡ ਵਗੈਰਾ ਵੀ ਜੇ ਕੋਈ ਫਸਿਆ ਹੋਇਆ, ਕੋਈ ਤਾਕੀ ਵੱਢਣੀ ਪੈ ਜੇ, ਉਹ ਹਜੇ ਹੈ ਨਹੀਂ,
ਉਹ ਸਰ ਹੈ ਨਹੀਂ ਜੀ, ਆਇਆ ਨਹੀਂ ਸਰ।
ਆਉਣਾ ਜੀ, ਉਹ ਕਟਰ
ਆ
ਇਹ
ਵਗੈਰਾ ਸਾਰਾ ਕੁਛ
ਕਟਰ ਆਊਗਾ।
ਕਟਰ ਵਗੈਰਾ ਸਰ ਆਉਣੇ ਆ ਸਰ ਜੀ।
ਆਉਣਾ ਜੀ।
ਅੱਛਾ, ਬੈਟਰੀ ਹੈ, ਬੈਟਰੀ ਹੈਗੀ ਹੈ ਨਾ।
ਹਾਂਜੀ ਸਰ, ਬੈਟਰੀ ਵੀ ਰੱਖੀ ਹੈ ਸਰ, ਉਹ ਹੈਗੀ ਦੋ ਰੱਖੇ ਹੋਏ ਨੇ ਸਰ ਸਾਡੇ ਕੋਲ, ਇੱਕ ਆਪਣੇ ਕੋਲ ਹੈਗੀ ਹੈ।
ਤੇ ਤੁਹਾਡੇ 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 ਕੈਮਰਾ ਵੀ ਹੈ ਗੱਡੀ 'ਚ ਨਾ?
ਹਾਂਜੀ ਸਰ, ਉਹ ਲੱਗਿਆ ਹੋਇਆ ਜੀ।
ਕਿੱਥੇ ਲੱਗਿਆ?
ਆ ਮੂਹਰੇ ਲੱਗਿਆ।
ਅੱਛਾ,
ਹਾਂਜੀ ਸਰ।
ਸਟਾਰਟ ਕਰਦੇ, ਚੱਲ ਪੈਂਦਾ ਜੀ ਜਦੋਂ ਗੱਡੀ
ਅੱਛਾ
ਜੋ ਗੱਡੀ ਸਟਾਰਟ ਕਰਾਂਗੇ ਸਰ, ਨਾਲ ਦੀ ਨਾਲ ਚੱਲ ਪੈਂਦਾ ਜੀ।
ਆਨ ਹੋ ਜਾਂਦੀ ਆ, ਨਾਲ ਦੀ ਨਾਲ ਆਨ ਹੋ ਜਾਂਦਾ ਜੀ।
ਅੱਛਾ, ਸ਼ੋਲਡਰ ਕੈਮਰਾ ਕਿੱਥੇ ਹੈ? ਅੱਛਾ, ਆ ਸੀਗਾ,
ਆ ਸੀਗਾ ਸਰ, ਆ ਸੀਗਾ।
ਹਾਂਜੀ ਸਰ, ਚੌਵੀ ਘੰਟੇ।
ਇਹ ਹਰ ਵਕਤ ਲੱਗਿਆ ਰਹਿੰਦਾ ਹੈ।
ਹਾਂਜੀ ਸਰ।
ਜੋ ਵੀ ਉਹਨਾਂ ਨਾਲ ਕੋਈ ਓਵਰ ਸਪੀਡ ਜਾਂਦਾ ਜਾਂ ਕੋਈ, ਤੁਸੀਂ ਉਹਦੇ ਸਾਹਮਣੇ ਆਹ ਸ਼ੋਲਡਰ ਕੈਮਰੇ ਨਾਲ।
ਕੋਈ ਵੀ ਗੱਲਬਾਤ ਹੁੰਦੀ ਸਰ। ਹਾਂਜੀ ਹਾਂਜੀ।
ਕਮਾਲ, ਬਹੁਤ ਸੋਹਣਾ, ਬਹੁਤ ਵਧੀਆ। ਤੁਸੀਂ ਲੰਘੇ ਜਦੋਂ ਮੇਰੇ ਕੋਲ ਦੀ ਨਾ, ਮੈਂ ਕਿਹਾ ਰੋਕ ਕੇ ਗੱਲਬਾਤ ਕਰਦੇ ਆਂ ਵੀ ਕੋਈ ਦਿੱਕਤ ਤਾਂ ਨਹੀਂ ਆ ਰਹੀ,
ਨਹੀਂ
ਨਹੀਂ ਨਹੀਂ ਸਰ।
ਕੋਈ ਸੁਝਾਅ ਦੇ ਦਿਓ ਨਾ।
ਸਰ, ਕੋਈ ਨਹੀਂ ਜੀ।
ਹਜੇ ਮਹੀਨਾ ਪਹਿਲਾਂ ਹੀ ਚਲਾਈ ਆਪਾਂ ਨੇ, ਹੈ ਨਾ, ਤੇ ਬਹੁਤ ਸਾਰੀਆਂ ਜਾਨਾਂ ਬਚ ਗਈਆਂ ਤੇ ਰੋਜ਼।
ਹਾਂਜੀ ਹਾਂਜੀ ਸਰ। ਹਾਂਜੀ ਸਰ। ਰੋਜ਼ ਦੀ ਕੇਸ ਆਉਂਦੇ ਜੀ ਮੈਨੂੰ ਲੱਗਦਾ ਡੇਲੀ।
ਹਾਂ, ਤੇ ਤੁਹਾਨੂੰ ਇਹ ਫਿਰਦਾ ਦੇਖ ਕੇ ਫਿਰ ਲੋਕ ਥੋੜ੍ਹਾ ਜਿਹਾ ਆਪ ਵੀ ਸਲੋ ਹੋ ਜਾਂਦੇ ਨੇ ਵੀ ਯਾਰ ਚਲਾਨ ਨਾ ਹੋ ਜੇ ਜਾਂ ਕੋਈ ਹੋਰ।
ਹਾਂਜੀ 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 ਸਰ। ਹਾਂਜੀ
ਆਪਾਂ ਤਾਂ ਲੋਕਾਂ ਦੀਆਂ ਜਾਨਾਂ ਬਚਾਉਣੀਆਂ ਨੇ, ਹੈ ਨਾ। ਤੇ ਕਿਸੇ ਨੂੰ ਕੋਈ ਮੰਦਾ ਨਹੀਂ ਬੋਲਣਾ, ਕਿਸੇ ਨੂੰ ਕੋਈ ਝਿੜਕਣਾ ਨਹੀਂ, ਹੈ ਨਾ। ਐਂ ਆਰਾਮ ਨਾਲ ਗੱਲ ਕਰਕੇ ਵੀ ਸਾਡੀ ਡਿਊਟੀ ਹੈ, ਪਰ ਅਸੀਂ ਤੁਹਾਡੇ ਵਾਸਤੇ ਖੜ੍ਹੇ ਹਾਂ, ਅਸੀਂ ਤੁਹਾਡੀਆਂ ਜਾਨਾਂ ਬਚਾਉਣ ਵਾਸਤੇ ਖੜ੍ਹੇ ਹਾਂ।
ਹਾਂਜੀ
ਛੇ ਹਜ਼ਾਰ ਬੰਦਾ ਮਰਦਾ ਇੱਕ ਸਾਲ 'ਚ ਪੰਜਾਬ 'ਚ, ਦੇਸ਼ ਦੇ ਵਿੱਚ ਨੰਬਰ ਵਨ
ਹਾਂਜੀ ਸਰ।
ਹਾਂਜੀ
ਸੜਕ ਦੀਆਂ ਮੌਤਾਂ। ਸੋ ਹੁਣ ਜੇ ਤੂੰ ਛੇ ਹਜ਼ਾਰ 'ਚੋਂ ਆਪਾਂ ਤਿੰਨ ਕੁ ਹਜ਼ਾਰ ਦੀ ਵੀ ਜਾਨ ਬਚਾ ਲਈ ਨਾ, ਮੇਰੇ ਖਿਆਲ 'ਚ ਇਦੋਂ ਵੱਡਾ ਪੁੰਨ ਨਹੀਂ ਹੋਣਾ, ਹੈ ਨਾ।
ਹਾਂਜੀ ਹਾਂਜੀ
ਤੇ ਨਾਲੇ ਥੋੜ੍ਹਾ ਦੂਜੀ ਪੁਲਿਸ ਤੋਂ ਥੋੜ੍ਹਾ ਜਿਹਾ ਟੈਨਸ਼ਨ ਘੱਟ ਗਈ ਉਹਨਾਂ ਨੂੰ, ਫਿਰ ਸਾਰਾ ਨਹੀਂ ਤਾਂ ਸਾਰਾ ਉਹਨਾਂ ਨੂੰ ਹੀ ਦੇਖਣਾ ਪੈਂਦਾ, ਹੈ ਨਾ।
ਹਾਂਜੀ
ਤੇ ਕਿੰਨੇ ਵਜੇ ਡਿਊਟੀ ਆਫ ਹੁੰਦੀ ਹੈ ਫਿਰ? ਫਿਰ ਐਂ
ਇਹ ਸਰ ਸ਼ਿਫਟਾਂ ਤਾਂ ਜੀ
ਸਰ, ਅੱਠ ਅੱਠ ਘੰਟੇ, ਅੱਠ
ਸ਼ਿਫਟਾਂ
ਸੁਬਾਹ ਛੇ ਵਜੇ ਸਰ, ਸੁਬਾਹ ਛੇ ਵਜੇ ਤੋਂ ਦੋ ਵਜੇ ਤੱਕ ਜੀ ਸਰ, ਦੋ ਵਜੇ ਤੋਂ ਦਸ ਸਰ, ਦਸ ਤੋਂ ਛੇ ਜੀ,
ਅੱਠ ਘੰਟੇ ਦੀ ਸ਼ਿਫਟ ਹੈ ਜੀ।
ਉਹ ਅਲੱਗ ਆ ਜਾਂਦੇ ਨੇ।
ਅਲੱਗ ਆ ਜਾਂਦੇ ਸਰ ਜੀ।
ਹਾਂਜੀ ਹਾਂਜੀ
ਹੁਣ ਹੋਰ ਕਰ ਰਹੇ ਹਾਂ ਭਰਤੀ, ਨਵੇਂ ਕਰ ਰਹੇ ਹਾਂ। ਹਜੇ ਤਾਂ ਤੁਸੀਂ ਪੰਦਰਾਂ ਸੌ ਹੀ ਹੋ, ਹੁਣ ਪੰਜ ਹਜ਼ਾਰ ਕਰਾਂਗੇ।
ਹਾਂਜੀ ਠੀਕ ਹੈ।
ਤੇ ਹੋਰ ਬਹੁਤ ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਤੁਹਾਡਾ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ ਪੰਜਾਬ। अभी अभी पूरे संसार ने देखा है, पूरे हिंदुस्तान ने देखा है, पूरे दिल्ली ने देखा, पूरे पंजाब ने देखा है कि अभी अभी ये खबर आई है कि ईडी, जो कि दिल्ली भाजपा की टीम है, उस टीम ने अभी अरविंद केजरीवाल जी को गिरफ्तार किया है। अरविंद केजरीवाल जी को गिरफ्तार करके उनको एक झूठे केस में फंसाया जा रहा है। मैं कहना चाहता हूं कि देश की आज़ादी के बाद अरविंद जी पहले नेता थे जिन्होंने पिछले बारह सालों में देश की राजनीति में एक बड़ा बदलाव किया, जिन्होंने देश ਦੀ दिल्ली के गरीब लोगों के लिए, दिल्ली की मिडिल क्लास के लिए, गरीब लोग जो आज के समय में इतनी महंगाई में टाइम पास करना बहुत मुश्किल है, जिन्होंने फ्री पानी दिया, फ्री हॉस्पिटल दिए और फ्री बिजली दी और फ्री शिक्षा, अच्छे स्कूल बनाए दिल्ली के लिए और दिल्ली को करप्शन मुक्त किया।
और ऐसा ही उन्होंने पंजाब में किया, पंजाब में कर रहे थे, दिल्ली में कर रहे थे, और उनकी सोच जो है वो गुजरात में, असम में, गोवा में, उत्तराखंड में, हरियाणा में बहुत बहुत दूर दूर तक फैल चुकी थी। तो बीजेपी जो हमेशा ही धनाढ्यों के, हमेशा ही अमीर लोगों के पक्ष में है, वो ये बर्दाश्त नहीं कर रही थी कि अरविंद केजरीवाल गरीबों के बच्चों को लिए अच्छी एजुकेशन क्यों दे रहा है, गरीबों को हेल्थ सेहत सेवाएं ਚੰਗੇ हॉस्पिटल क्यों दे रहा है, पीने के लिए पानी क्यों दे रहा है और बिजली की फ्री सप्लाई क्यों दे रहा है। जे बीजेपी को बीजेपी को बहुत तंग कर रहा था और आज उन्होंने अपनी सोच, जो बीजेपी की सोच है गरीब विरोधी, मिडिल क्लास के विरोधी उनकी सोच है, उन सोच पे उन्होंने आज अरविंद जी को गिरफ्तार किया है। मैं अरविंद जी की गिरफ्तारी पर घोर निंदा करता हूं और बीजेपी को कहना चाहता हूं कि भाई आप अरविंद जी को गिरफ्तार कर सकते हो पर उनकी सोच को हम गिरफ्तार नहीं कर सकते। और सारा देश अरविंद की सोच के नाल खड़ा है और आपको ये जो आ रही इलेक्शन है इसमें ये बहुत महंगा पड़ेगा, बहुत ही महंगा पड़ेगा। हम अरविंद केजरीवाल जी की सोच पे पहरा देने वाले लोग हैं। सो गरीबों और मिडिल क्लास के एक महान नेता को गिरफ्तार करके बीजेपी ने बहुत जालमाना और बुजदिली वाला कदम जो वो किया है। मैं इसकी निंदा करता हूँ।